ਬਾਈ ਕੰਗਨਾਰ ਨੌਤ ਤੇ ਥੱਪੜ ਕਿਉਂ ਮਾਰਿਆ ਤੁਹਾਨੂੰ ਪਤਾ ਦੱਸ ਦਿਆ ਉਹ ਭੈਣ ਦਾ ਕਹਿਣਾਗਾ ਕਹਿੰਦੀ ਮੈਂ ਥੱਪੜ ਤਾਂ ਮਾਰਿਆ ਜਦੋਂ ਕਿਸਾਨ ਅੰਦੋਲਨ ਚੱਲਦਾ ਸੀ ਨਾ ਇਹ ਇਹਨੇ ਇਲਜ਼ਾਮ ਲਾਇਆ ਠੀਗਾ ਵੀ ਜਿਹੜੀਆਂ ਉੱਥੇ ਮਾਈਆਂ ਗਈਆਂ ਹੋਈਆਂ ਨੇ 100-100 ਰੁਪਏ ਦਿਹਾੜੀ ਕਰਕੇ ਵਿਕ ਕੇ ਗਈਆਂ ਹੋਈਆਂ ਨੇ ਜੀਆ ਇਹ ਕਹਿੰਦੀ ਉਹਦੇ ਵਿੱਚ ਮੇਰੀ ਮਾਂ ਬੈਠੀ ਸੀ ਮੇਰੀ ਮਾਂ ਗਈ ਹੋਈ ਸੀ ਕਹਿੰਦੀ ਇਹਨੇ ਉਹ ਚੀਜ਼ ਬੋਲੀ ਕਿਵੇਂ ਵੀਡੀਓ ਸ਼ੇਅਰ ਕਰੋ ਬਈ ਉਹਨਾਂ ਤੱਕ ਲੋਕਾਂ ਤੱਕ ਪਹੁੰਚਾਓ ਪੰਜਾਬ ਦੇ ਲੋਕਾਂ ਤੱਕ ਬਾਹਰਲੇ ਤੱਕ ਵੀ ਜਾਣ ਪਤਾ ਲੱਗੇ ਕਿ ਕਿਉਂ ਥੱਪੜ ਮਾਰਿਆ ਕਿ ਅੱਧੇ ਬਹੁਤ ਲੋਕਾਂ ਨੂੰ ਪਤਾ ਨਹੀਂ ਕਿ ਕਿਉਂ ਥੱਪੜ ਮਾਰਿਆ ਜ਼ਰੂਰ ਪਹੁੰਚਾਓ ਉਹ ਕਹਿੰਦਾ ਤਾਂ ਮਾਰਿਆ ਤੂੰ ਇਲਜ਼ਾਮ ਲਾਇਆ ਸਾਡੀ ਮਾਮਾ ਨੂੰ ਐਨਾ ਗਲਤ ਬੋਲਦੀ ਕਹਿੰਦੀ 100-100 ਚ ਡਿੱਕ ਕੇ ਆਈ ਹੋਈਆਂ ਨੇ ਕਹਿੰਦੀ ਉਹਦੇ ਵਿੱਚ ਮੇਰੀ ਮਾਂ ਬੈਠੀ ਸੀ ਤੇਰੀ ਜ਼ੁਰਤ ਕਿਵੇਂ ਹੋਈ ਕਹੀਂ ਬੋਲਣ ਦੀ ਤਾਂ ਥੱਪੜ ਮਾਰਿਆ ਬਈ ਉਹਨੇ ਉਹਦਾ ਕੀ ਤੇ ਕੱਪੜ ਦੇਖੋ ਕਿੰਨਾ ਬੋਲਦੀ ਹੈ ਦੋਲਣ ਦੇ ਵਿੱਚ ਕੋਈ ਕੁਛ ਨਹੀਂ ਕਰ ਸਕਿਆ ਪਰ ਜਦੋਂ ਟਾਈਮ ਆਉਂਦਾ ਪ੍ਰਮਾਤਮਾ ਲੈ ਕੇ ਆਉਂਦਾ ਐਣੀ ਪਤਾ ਕਿੱਥੇ ਜਾ ਕੇ ਥੱਪੜ ਪਵਾ ਦੇ। ਦੇਖੋ ਬਦਲਾ ਤਾਂ ਲੈਤਾ ਗਿਆ ਨਾ ਇਹ ਕਹਿੰਦੀ ਮੇਰਾ ਕੋਈ ਕੁਝ ਨਹੀਂ ਕਰ ਸਕਦਾ। ਜੇ ਬੰਦੇ ਆਪਣੇ ਚਲੋ ਹਨਾ ਨਹੀਂ ਕਰ ਸਕਦਾ ਫਿਰ ਭੈਣ ਨੇ ਬਦਲਾ ਲੈਣਾ ਥੱਪੜ ਮਾਰ ਕੇ ਲੈ ਲਿਆ। ਥੱਪੜ ਮਾਰਿਆ ਚਾਹੇ ਕੋਈ ਮਰਜ਼ੀ ਕਰਤਾ ਬਾਈ ਬਦਲਾ ਤਾਂ ਬਦਲਿਆ। ਜਿੰਨੇ ਬੋਲੀ ਤੀ ਉਹਦੇ ਕੰਨ ਤੇ ਜਿਹੜਾ ਜਿਹੜਾ ਉਹਦਾ ਉਹਤੀਗਾ ਹੰਕਾਰ ਤੀ ਇੱਕ ਥੱਪੜ ਨੇ ਚੂਰ ਚੂਰ ਕਰਤਾ। ਐਨੀਆਂ ਗੱਲਾਂ ਦਾ ਜਵਾਬ ਉਹਨੇ ਇੱਕ ਭੈਣ ਨੇ ਥੱਪੜ ਚ ਦੇਤਾ। ਇਹ ਤਾਂ ਕਿਹਾ ਉਹਨੇ ਭੈਣ ਦਾ ਬਿਆਨ ਆਇਆ ਉਹ ਕਹਿੰਦੀ ਮੈਂ ਤਾਂ ਮਾਰਿਆ ਬਾਈ ਮੇਰੀ ਸਾੜੀ ਮਾਮਾ ਨੂੰ ਇੰਨਾ ਗਲਤ ਕਿਵੇਂ ਬੋਲ ਸਕਦੀ ਆ ਉਹ ਬਿਕ ਕੇ ਨਹੀਂ ਗਈਆਂ ਹੋਈਆਂ ਤੀਆਂ ਸਾਡੇ ਹੱਕ ਲੈਣ ਗਈਆਂ ਹੋਈਆਂ ਤੀਆਂ ਉਹ ਵੀ ਮੇਰੀ ਮਾਂ ਸੀਗੀ ਇੱਥੇ ਮੈਂ ਡਿਊਟੀ ਬੇ ਬੇਸਕ ਕਰਦੀ ਆ ਪਰ ਕਿਸੇ ਮੇਰੀ ਮਾਂ ਗਈ ਅਸੀਂ ਉਹੀ ਨਹੀਂ ਸੌ ਸੌ ਤੇ ਬੇਕਦੀਆਂ ਇੱਥੇ ਉਹ ਕਹਿੰਦੀ ਇਹ ਅੱਤਵਾਦ ਨੇ ਉੱਥੇ ਵੀ ਕਹਿੰਦੀ ਇਹ ਤਾਂ ਕਹਿੰਦੀ ਅੱਤਵਾਦ ਕੰ ਪੰਜਾਬ ਚ ਫੈਲ ਰਿਹਾ ਹਜੇ ਵੀ ਦੇਖੋ ਪਰ ਆਏ ਆ ਬਈ ਕੋਈ ਵੀ ਸਮਾਪੈ ਇੱਕ ਪਾ ਕੇ ਹਨਾ ਚੀਜ਼ਾਂ ਉਦਾਲਾ ਬਦਲਾ ਤਾਂ ਪੰਜਾਬ ਦੇ ਲੋਕ ਲਈ ਲਈ ਲੈਂਦੇ ਨੇ ਜੇ ਮਰਜ਼ੀ ਲਈ ਜਾਣ ਪਰ ਉਹ ਭੈਣ ਨੂੰ ਬਹੁਤ ਜਿਲੋ ਸਲੂਟ ਆ ਜਿਹਨੇ ਚੀਜ਼ ਦਾ ਬਦਲ ਲੱਤਾਗਾ ਉਹ ਜਿਲੋ ਦੇ ਲੋ ਧੰਨਵਾਦ ਭੈਣ ਦਾ ਕਿਉਂਕਿ ਵੀਰੇ ਇਹ ਜਿਗਰੇ ਵਾਲੇ ਹਨਾ ਜੋ ਕੁਝ ਵੀ ਆ ਪੰਜਾਬ ਦੇ ਵਿੱਚ ਜੰਮਦੇ ਨੇਗੇ ਇਹ ਖੂਨ ਹੀ ਬਾਗੀ ਆ ਚੰਦਰਾ ਕੀ ਕਰੀਏਗਾ ਕਹਿੰਦਾ ਕਿਸੇ ਵਸ ਦੀ ਗੱਲ ਨਹੀਂ ਉਹ ਭੈਣ ਦੇ ਵਸ ਦੀ ਗੱਲ ਵੀ ਨਹੀਂ ਹੈਗੀ ਹਨਾ ਵੀ ਜੀ ਨੇ ਥੱਪੜ ਮਾਰਿਆ ਕਿਉਂਕਿ ਖੂਨ ਹੀ ਅੰਦਰੋਂ ਵਾਲੇ ਮਾਰਦਾ ਬਈ ਠੀਕ ਹੈ ਜਿਹਨੂੰ ਕੇਰਾ ਗੱਲ ਚੁਭ ਗਈ ਉਹ ਕਿਤੇ ਮਰਜੀ ਹੋਵੇ ਉਹਨੇ ਬਦਲਾ ਲਈ ਲੈਣਾ ਥੱਪੜ ਲਾ ਕੇ ਲੈ ਲੈ ਚਾਹੇ ਇਹਦੋਂ ਪਹਿਲਾਂ ਜਿਵੇਂ ਬਦਲਾ ਲੱਤੇਗੇ ਨੇ ਆਪਣੇ ਪੰਜਾਬੀਆਂ ਲੱਤੇ ਨੇਗੇ ਜੇ ਮਰਜ਼ੀ ਲਾ ਲਓ ਬਾਈ ਉਹ ਤਾਂ ਲਈ ਲੈਣਾ ਪ੍ਰਮਾਤਮਾ ਕਿਸੇ ਰੂਪ ਦੇ ਵਿੱਚ ਜਾ ਕੇ ਹੰਕਾਰ ਪੰਜਾਬੀਆਂ ਤੋਂ ਤੜਵਾਈ ਦਿੰਦਾ ਫਿਰ ਇਹਦਾ ਤੜਵਾਉਂਦਾ ਵੀ ਪੰਜਾਬੀਆਂ ਤੋਂ ਦੇਖੋ ਰੱਬ ਦੀ ਕਿਰਪਾ ਪੰਜਾਬ ਦੇ ਲੋਕਾਂ ਤੋਂ ਨਾ ਇਹ ਜਿਹੜਾ ਹੰਕਾਰ ਤੋੜ ਤੋੜਨ ਦਾ ਜਿਹੜਾ ਰਤਬਾਗਾ ਉਹ ਪੰਜਾਬੀਆਂ ਕੋਲ ਹੀ ਆ ਹੋਰ ਕਿਸੇ ਕੋਲ ਨਹੀਂ ਸੀਗਾ ਇਹ ਹੰਕਾਰ ਕਰਦੀ ਤਾਂ ਉੱਥੇ ਬੈਠੀ ਐ ਬੋਲਦੀ ਦੀ ਚਾਵਲ ਚਾਵਲ ਬੋਲਦੀ ਦੀ ਆ ਮਾਰਿਆ ਚੱਕਣਾ ਝੂਰ ਕਰਤਾ ਉਹਦਾ ਹੰਕਾਰ ਹੋਰ ਆ ਭਰਾਵਾਂ ਤੱਕ ਵੀਡੀਓ ਸ਼ੇਅਰ ਜ਼ਰੂਰ ਕਰਿਓ ਪਚਾਵੋ ਬਾਈ ਕਿਉਂ ਥੱਪੜ ਮਾਰਿਆ ਯਾਰ ਬੜਾ ਮਨ ਖੋਜ ਹੋਇਆ ਹੁਣ ਉਹ ਰਿੰਗਦੀ ਫਿਰਦੀ ਐ ਪਿੱਟਦੀ ਫਿਰਦੀ ਆ ਹੈਨਾ ਕਹਿੰਦੀ ਇਹ ਗੋਝੇ ਦੀ ਥੱਪੜ ਦੀ ਗੂੰਜ ਆ ਕਦੀ ਬਹੁਤ ਦੂਰ ਤੱਕ ਜਾਊ ਹੁਣ ਜਿੱਥੇ ਮਾਰਦੀ ਪਚਾ ਹੁਣ ਸਭ ਤੁਹਾਨੂੰ ਕੀ ਆ ਜਿਹ ਤਰ੍ਹਾਂ ਹੰਕਾਰ ਤੇ ਉਹਦਾ ਤੋੜ ਤੋਸ ਭੈਣ ਨੇ ਇਹ ਜਿਗਰਿਆਂ ਵਾਲੀਆਂ ਭੈਣਾ ਵੀਰ ਸਿੱਖ ਨੌਜਵਾਨ ਕੋਈ ਵੀ ਆ ਇਹ ਬਾਗੀ ਖੂਨ ਪੰਜਾਬ ਦੇ ਵਿੱਚ ਹੀ ਆ ਵੀਰੇ ਇਸ ਦੂਬਾਰ ਕੇ ਤੇ ਕੁਛ ਨਹੀਂ ਹੋਏਗਾ